ਅੱਜ ਮੈਂ ਜਾਣਾ ਮਾਏ ਨੀ ਪਾਈ ਮੂਲੇ ਦੇ ਦਵਾਰ। ਅੱਜ ਮੈਂ ਜਾਣਾ ਮਾਏ ਨੀ ਪਾਈ ਮੂਲੇ ਦੇ ਦਵਾਰ। ਮੇਰੇ ਬਾਬੇ ਦੇ ਦਵਾਰ, ਮੇਰਾ ਵਾਲੇ ਦੇ ਦਵਾਰ। ਮੇਰੇ ਬਾਬੇ ਦੇ ਦਵਾਰ, ਮੇਰਾ ਵਾਲੇ ਦੇ ਦਵਾਰ। ਲਾ ਦੇ ਚੰਦਨ ਦਾ ਟਿੱਕਾ ਮੇਰਾ ਕਰ ਦੇ ਸਿੰਗਾਰ। ਅੱਜ ਮੈਂ ਜਾਣਾ ਮਾਏ ਨੀ ਪਾਈ ਮੂਲੇ ਦੇ ਦਵਾਰ। ਅੱਜ ਮੈਂ ਜਾਣਾ ਮਾਏ ਨੀ ਮੇਰਾ ਵਾਲੇ ਦੇ ਦਵਾਰ।
ਲੈ ਵੀ ਮਣੀ ਹੋਰੀ ਕਹਿੰਦੇ ਫੁੱਲ ਸੇਵਾ ਨਿਭਾ ਰਹੇ ਨੇ ਵੱਡੇ ਪੱਧਰ ਤੇ। ਸਵੇਰੀ ਲੱਗੇ ਜੱਦੋ ਜਹਿਦ ਕਰਨਾ। ਆ ਦੋ ਚਾਰ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੀਆਂ ਅੱਖਾਂ ਵੀ ਨਹੀਂ ਖੁੱਲੀਆਂ ਜੀ। ਚੱਕ ਇੱਧਰ ਓਏ, ਚੱਕ ਲਾ ਕੋਈ ਬੋਰੀ। ਬੇਬੇ ਹੋਰੀਆਂ ਟੇਕ ਪਈਆਂ ਮੱਥਾ। ਕਿਉਂ ਬੇਬੇ, ਠੀਕ ਹੈ? ਉਹ ਵਾਹ ਜੀ ਵਾਹ ਮਣੀ, ਕੀ ਬਾਤ ਆ। ਐਸ ਬੀ ਆਈ ਦੇ ਮੈਨੇਜਰ ਹੋਰੀ ਵੀ ਖੜੇ ਨੇ ਕਹਿੰਦੇ ਇੱਧਰ। ਹੋਰ ਜੀ, ਲੰਗਰ ਕਦੋਂ ਸਟਾਰਟ ਆ ਸਰ? ਲੰਗਰ ਕਦੋਂ ਸਟਾਰਟ ਆ ਜੀ?
ਬਸ ਬਾਰਾਂ ਕੁ ਵਜੇ ਸਟਾਰਟ ਹੋ ਜਾਊਗਾ।
ਹੈ, ਕਿੰਨੇ ਵਜੇ?
ਬਾਰਾਂ ਕੁ ਵਜੇ।
ਦੋ ਘੰਟੇ ਨੂੰ। ਵਾਹ ਠੀਕ। ਸਵੇਰੀ ਸਵੇਰੀ ਲਾ ਕੇ ਐ ਕਰਦੇ ਕੰਮ ਕਰਨਾ। ਉਰੇ ਵੀ ਤੋੜ ਲਾ ਟੱਕਾ ਆ ਕੇ ਬਾਬੇ ਦੇ ਕੋਈ।
ਆਉਣਾ ਮੈਂ ਮੈਂ ਕੱਖ ਵੱਢਣ ਆ ਗਿਆ ਸੀ।
ਹੈ ਕਾਕੇ ਕਿਵੇਂ ਬਈ, ਡੰਗਰਾਂ ਦਾ ਪਾਲੀ ਬਣਾ ਰੱਖਿਆ ਤੈਨੂੰ ਘਰੇ?
ਨਾ ਨਾ, ਬਹੁਤ ਨਜ਼ਾਰੇ ਵਾਲੀ ਗੱਲ ਹੈ, ਬਹੁਤ ਨਜ਼ਾਰੇ ਵਾਲੀ ਪੂਰਾ।
ਹੈ, ਨਜ਼ਾਰੇ ਵਾਲੀ ਜ਼ਿੰਦਗੀ ਆ, ਇੱਕ ਨੰਬਰ ਆ। ਚਲੋ ਘਰੇ ਫਿਰ ਚ ਰਸਤੇ 'ਚ ਨਾ ਖੜਾ ਉਸਤਾਦ, ਅੱਜ ਪੁਲਿਸ ਆ ਜੂਗੀ ਫਿਰ ਤੈਨੂੰ ਝਾਕੇਂਗਾ ਉਰੇ।
ਨਾ ਤੇ ਤੇਰੀ ਆਇਆ ਕਿਵੇਂ ਆਜੂ ਪੁਲਿਸ? ਅੱਜ ਅੱਜ ਤਾਂ ਸੇਵਾਦਾਰ ਆ ਸੀ।
ਸੀਆਈ ਸਟਾਫ ਵਾਲੇ ਕਹੇ ਹੋਏ ਨੇ ਅੱਜ ਮੈਂ ਦਸ ਬੰਦੇ। ਇਹ ਵੀ ਗੱਲ ਤੇਰੀ ਠੀਕ ਹੈ। ਕਾਰਡ ਕਿੱਥੇ ਤੇਰਾ ਸੇਵਾਦਾਰ ਵਾਲਾ?
ਕਾਰਡ ਘਰੇ ਪਿਆ, ਹੁਣ ਲਿਆਉਂਗਾ ਆਉਂਦਾ ਚਿੱਟੇ ਨਾਲ ਪਾ ਕੇ।
ਸਾਡੇ ਮਿੱਤਰ ਟੈਲੀਫੋਨ ਜੋ ਕਿ ਪਹੁੰਚ ਚੁੱਕੇ ਨੇ। ਜੈ ਬਾਬੇ ਦੀ, ਜੈ ਬਾਬੇ ਦੀ। ਸਾਡੇ ਮੁੱਖ ਮਹਿਮਾਨ ਬਰਾੜ ਸਾਹਿਬ ਜੋ ਕਿ ਪਹੁੰਚ ਚੁੱਕੇ ਨੇ। ਜੈ ਬਾਬੇ ਦੀ।
ਸਰਾ ਜੈ ਬਾਬੇ ਦੀ ਕਹਿੰਦੇ ਨਾਲ। ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਆ ਜਾ ਓਏ। ਵਾਹ ਸੋਹਣੀ ਸੇਵਾ ਨਿਭਾ ਰਹੇ ਨੇ ਲਾਡੀ ਸੰਧੂ ਜੀ। ਸੰਧੂ, ਓ ਵਾਹ ਜੀ ਵਾਹ, ਕਿਆ ਬਾਤ ਆ। ਖਿੱਚ ਕੇ ਰੱਖੋ ਮੁੰਡਿਓ ਕੰਮ।
ਆ ਇੱਧਰ ਐਂਟਰੀ ਗੇਟ ਆ ਬਾਈ ਬਾਬੇ ਭਾਈ ਮੂਲੇ ਦਾ, ਤੇ ਅੰਦਰ ਮੱਥਾ ਟੇਕ ਕੇ ਸਾਰੇ ਸ਼ਰਧਾਲੂ ਇੱਧਰਲੇ ਗੇਟ ਤੋਂ ਬਾਹਰ ਆਉਂਦੇ ਆ। ਤੇ ਇੱਧਰ ਆਪਣੇ ਪਿੰਡ ਵਾਲਿਆਂ ਪੂਣੀਆਂ ਪੱਤੀ ਵਾਲਿਆਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲ ਜੀਰੇ ਦੀ ਛਬੀਲ ਲਾਈ ਹੋਈ ਆ। ਤੇ ਆਹ ਸਲਾਮ ਵਾਲੇ ਕੁਛ ਕੁ ਪੁੱਜਣੇ, ਮੱਥਾ ਟੇਕਣੀ ਇਹ ਬੰਦਿਆਂ ਨੇ ਸਿੱਧੀ ਛਬੀਲ ਕਣੀ ਹੋ ਗਿਆ ਹੈ। ਓਏ ਉਹ ਬਾਈ ਮੱਥਾ ਵੀ, ਓਏ ਮੱਥਾ ਵੀ ਟੇਕਣਾ। ਮੈਂ ਐਸੀ ਜੀ ਕਿੱਥੇ ਆ? ਉਹ ਮੈਂ ਐਸੀ ਕਿੱਧਰ ਗਈ? ਆਹ ਲੱਗ ਰਹੇ ਨੇ ਬਾਈ ਹੱਥ ਧੋਣਾ, ਮੱਥਾ ਟੇਕਿਆ ਨਹੀਂ ਪਹਿਲਾਂ ਆਉਣ ਸਾਰ ਜਲ ਜੀਰੇ ਕਣੀ ਹੋ ਗਈ। ਪੀ ਲਿਆ ਓਏ, ਮੱਥਾ ਟੇਕ ਲਓ ਬਾਈ। ਹਾਂ ਹੈਂ, ਇਹ ਆਹ ਮੁੰਡੇ ਨਹੀਂ ਟੇਕ ਕੇ ਆਏ, ਟੇਕ ਕੇ ਆਓ ਮੱਥਾ ਬਾਈ। ਕੈਮਰੇ 'ਚ ਕੈਦ ਹੋਏ ਨੇ, ਕਹਿੰਦੇ ਮੱਥਾ ਟੇਕਿਆ ਨਹੀਂ, ਜਲ ਜੀਰੇ ਦਾ ਫਰੋੜਾ ਉਡਾਤਾ।
ਸਵੇਰੇ ਪੰਜ ਵੱਜ ਕੇ ਬਿਆਲੀ ਮਿੰਟ ਤੇ ਮੱਥਾ ਟੇਕ ਗਿਆ ਸੀ।
ਇਹ ਵੀ ਗੱਲ ਤੇ ਠੀਕ ਆ। ਚੀਮਾ ਜੀ ਪਹੁੰਚ ਚੁੱਕੇ ਨੇ, ਕਹਿੰਦੇ ਲਾਡੀ ਦਾਲੀ ਵਾਲਾ ਸਾਡਾ ਨਾਲ ਆ, ਕਹਿੰਦੇ ਸਰਕਾਰੀ ਨੌ।
ਚਾਹੇ ਦੋ ਹਜ਼ਾਰ ਸਤਾਰਾਂ ਚਾਹੇ ਬਾਈ, ਮੈਂ ਦੋ ਵਾਰ ਇਲੈਕਸ਼ਨ ਲੜੀ ਔਰ ਸਾਰੀ ਟੀਮ ਖੜੀ ਆ, ਸਾਰੇ ਸਾਥੀ ਖੜੇ ਨੇ। ਆ ਕੇ ਸਭ ਤੋਂ ਪਹਿਲਾਂ ਆਸ਼ੀਰਵਾਦ ਆਪਾਂ ਇਸ ਸਮਾਧ ਤੋਂ ਲੈਂਦੇ ਆ। ਸਾਰੇ ਭਾਈ ਮੋਰਚਾ ਜੀ ਤੋਂ ਆਪਾਂ ਜਿਹੜਾ ਹੈਗਾ ਓਟ ਆਸਰਾ ਲੈ ਕੇ ਫਿਰ ਆਪਾਂ ਕੰਪੇਨ ਦੀ, ਫਿਰ ਆਪਾਂ ਇਲੈਕਸ਼ਨ ਲੜਨ ਲਈ ਜਾਂਦੇ ਆ। ਸੋ ਆਪਣੇ ਤੇ ਸਾਰਿਆਂ ਤੇ ਬਹੁਤ ਆਸ਼ੀਰਵਾਦ ਆਪਾਂ ਨੂੰ। ਸੋ ਪਹਿਲਾਂ ਵੀ ਸਰਪੰਚ ਸਾਹਿਬ ਨੇ ਕਿਹਾ ਕਿ ਪੰਜ ਲੱਖ ਰੁਪਇਆ ਦੇ ਦਿਓ, ਤਾਂ ਉਦੋਂ ਬਿਲਕੁਲ ਪੰਜ ਲੱਖ ਰੁਪਏ ਦੀ ਗ੍ਰਾਂਟ ਕਮੇਟੀ ਦੇ ਕਹਿਣ ਤੇ, ਸਾਰੀ ਪ੍ਰਬੰਧਕ ਕਮੇਟੀ ਦੇ ਕਹਿਣ ਤੇ ਭੇਜੀ ਸੀਗੀ। ਹੁਣ ਦੁਬਾਰਾ ਸਰਪੰਚ ਸਾਹਿਬ ਨੇ ਕਿਹਾ ਕਿ ਪੰਜ ਲੱਖ ਰੁਪਏ ਨਾਲ ਸਾਡਾ ਕੰਮ ਚੱਲ ਜੂ, ਪੰਜ ਲੱਖ ਰੁਪਇਆ ਹੋਰ ਦੇ ਦਿਓ। ਪਰ ਲੇਕਿਨ ਆਪਾਂ ਸਾਰਿਆਂ ਦੇ ਉੱਤੇ, ਪਿੰਡ ਦੇ ਉੱਤੇ, ਨਗਰ ਖੇੜੇ ਦੇ ਉੱਤੇ ਬਹੁਤ ਕਿਰਪਾ ਗਈ। ਪੰਜ ਨਹੀਂ ਮੈਂ ਸੱਤ ਲੱਖ ਰੁਪਇਆ ਜਿਹੜਾ ਹੈਗਾ ਆਪਾਂ ਸਾਰੇ ਇਕੱਠੇ ਭੇਜ ਦਿੱਤਾ ਤਾਂ ਕਿ ਇਹ ਤਾਂ ਕਿ ਇਹ ਸਾਈਡ ਜਿਹੜੀ ਆਪਣੀ ਥੋੜੀ ਠੀਕ ਨਹੀਂ ਹੈਗੀ, ਇਹਨੂੰ ਠੀਕ ਕਰਕੇ ਖੁੱਲ੍ਹਾ ਹੋ ਜਾਊਗਾ। ਆਪਾਂ ਸਾਰੇ ਜਣੇ ਜਦੋਂ ਵੀ ਸਾਲ ਸਮਾਹੀ ਮਹੀਨੇ ਬਾਅਦ ਆਪਾਂ ਇਕੱਤਰ ਹੁੰਦੇ ਆ ਤਾਂ ਪ੍ਰਬੰਧ ਜਿਹੜਾ ਉਹ ਅੱਛਾ ਹੋ ਜੇ।
ਇਹ ਬਈ ਆਪਣੇ ਵਿਹੜੇ ਵਾਲਿਆਂ ਦਾ ਲੰਗਰ ਹੈ, ਜੋ ਕਿ ਹਰ ਸਾਲ ਲੱਗਦਾ, ਜਿਸ ਵਿੱਚ ਪੰਜਾਹ ਕੁਆਂਟਲ ਦੇ ਲਗਭਗ ਕੇਲੇ ਲੱਗ ਜਾਂਦੇ ਨੇ। ਕਹੀਂ ਉਹਨੂੰ ਕਹੀਂ ਇੱਧਰ ਬੱਜੀ ਓਏ, ਨਲੀ ਓਏ, ਨਲੀ ਓਏ, ਉਹ ਬਾਟਾ ਬਈ ਨਲੀ ਓਏ, ਕਿਨਾਰੇ ਤੇ ਜਮਾ ਜਮਾ ਨਹੀਂ ਡਰਦੇ ਮਰਨੋਂ।